ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ, ਜੈ ਮਸੀਹ ਦੀ। ਮੈਂ ਆਪ ਸਭ ਤੁਹਾਡਾ ਸਾਰਿਆਂ ਦਾ ਜਸਪਾਲ ਮਸੀਹ, ਉਮੀਦਵਾਰ ਨੈਸ਼ਨਲ ਲੋਕ ਸੇਵਾ ਪਾਰਟੀ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਅੱਜ ਮੈਂ ਆਪਣੀ ਚੋਣ ਮੁਹਿੰਮ ਦੇ ਤਹਿਤ, ਜੋ ਪ੍ਰਚਾਰ ਦੇ ਤਹਿਤ ਅੱਜ ਵੇਰਕੇ ਦੇ ਵਿਖੇ ਹਲਕਾ ਜਿਹੜਾ ਈਸਟ ਪੈਂਦਾ ਵਾ, ਉਹਦੇ ਮੋਹਨ ਨਗਰ ਦੇ ਵਿੱਚ ਪਹੁੰਚੇ ਹਾਂ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਡੇਵਿਡ ਮਸੀਹ ਜੀ ਔਰ ਸਾਡੇ ਜਿਹੜੇ ਮੇਜਰ ਕੈਪਟਨ ਵਿਜੇ ਮਸੀਹ ਜੀ ਹੋਰਾਂ ਦੀ ਅਗਵਾਈ 'ਚ ਇੱਕ ਸਾਡੇ ਸਰਵ ਸਮਾਜ ਦੀ ਮੀਟਿੰਗ ਹੋਈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ, ਦਲਿਤ ਭਾਈਚਾਰਾ ਔਰ ਸਰਵ ਸਮਾਜ ਦੇ ਭਾਈਚਾਰੇ ਦੇ ਜਿਹੜੇ ਹਿੰਦੂ ਸਿੱਖ ਭਾਈਚਾਰੇ ਦੇ ਲੋਕ ਭੈਣ ਭਰਾ ਇਕੱਠੇ ਹੋਏ ਆ ਔਰ ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਔਰ ਮੈਂ ਬਾਰ-ਬਾਰ ਇਹੋ ਕਹਿਣਾ, ਜਿੱਥੇ ਵੀ ਜਾਂਦਾ, 75 ਸਾਲ ਹੋ ਗਏ ਆ ਜਿਹੜੇ ਦੇਸ਼ ਆਜ਼ਾਦ ਹੋਏ ਨੂੰ, ਸਾਡਾ ਪੰਜਾਬ ਤੇ ਅੱਜ ਤੱਕ ਕੋਈ ਇਹ ਪਾਰਟੀਆਂ, ਰਵਾਇਤੀ ਪਾਰਟੀ ਇੱਕ ਐਮਐਲਏ ਤੱਕ ਨਹੀਂ ਦੇ ਸਕੀਆਂ। ਜਿੱਦਾਂ ਕਿ ਕਾਂਗਰਸ ਦੀ ਗੱਲ ਕਰ ਲਓ, ਅਕਾਲੀ ਦਲ ਦੀ ਗੱਲ ਕਰ ਲਓ, ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਇਹਨਾਂ ਸਾਰੀਆਂ ਪਾਰਟੀਆਂ ਨੇ ਸਾਡੇ ਖਾਸ ਕਰਕੇ ਮਸੀਹ ਭਾਈਚਾਰੇ ਨੂੰ ਇੱਕ ਵੋਟ ਬੈਂਕ ਦੇ ਵਜੋਂ ਇਸਤੇਮਾਲ ਕੀਤਾ ਔਰ ਸਾਰਿਆਂ ਨੇ ਤਸ਼ੱਦਦ ਤੇ ਕੀਤਾ ਕੀਤਾ, ਸਾਡੇ ਦਾ ਮਤਰੇਈ ਮਾਂ ਵਾਲਾ ਸਲੂਕ ਕੀਤਾ ਹਮੇਸ਼ਾ ਹੀ। ਅੱਜ ਤੱਕ ਸਾਡਾ ਅੰਮ੍ਰਿਤਸਰ 'ਚ ਇੱਕ ਕੌਂਸਲਰ ਪੈਦਾ ਨਹੀਂ ਕਰ ਸਕੇ ਮਸੀਹ ਭਾਈਚਾਰੇ ਦਾ। ਇਹਨਾਂ ਸਾਨੂੰ ਟਿਕਟਾਂ ਕੀ ਦੇਣੀਆਂ? ਜੇ ਕਿ ਇਹਨਾਂ ਕੋਲ ਕਿਤੇ ਟਿਕਟ ਮੰਗ ਲਈਏ ਨਾ ਕੋਈ ਐਮਐਲਏ ਜਾਂ ਐਮਪੀ ਦੀ, ਅੱਗੋਂ ਠੱਠੇ ਕਰਦੇ ਸੀ। ਮੈਂ ਅਕਾਲੀ ਦਲ 'ਚ ਰਿਹਾ ਵਾਂ, ਸਾਡੇ ਭਾਈਚਾਰੇ ਦਾ ਸ਼ੋਸ਼ਣ ਕੀਤਾ 75 ਸਾਲ ਇਹਨਾਂ ਨੇ। ਤਦ ਜਿਹੜਾ ਅੱਕ ਕੇ, ਥੱਕ ਕੇ, ਹਾਰ ਕੇ, ਇਹਨਾਂ ਪਾਰਟੀਆਂ ਕੋਲੋਂ ਸਤਾਏ ਹੋਏ ਅਸੀਂ ਆਪਣੀ ਨੈਸ਼ਨਲ ਲੋਕ ਸੇਵਾ ਪਾਰਟੀ ਮੈਦਾਨ 'ਚ ਲਿਆਂਦੀ ਆ। ਔਰ ਅੱਜ ਪੰਜਾਬ ਦੇ ਵਿੱਚ ਥੋੜ੍ਹੇ ਦਿਨਾਂ ਨੂੰ ਦੀ ਜਿਹੜੀ ਪਾਰਟੀ ਆ ਹੋਂਦ 'ਚ ਆਈ ਆ ਔਰ ਪੰਜ ਤੋਂ ਛੇ ਕੈਂਡੀਡੇਟ ਸਾਡੇ ਲੜ ਰਹੇ ਆ। ਔਰ ਜਿੱਥੇ ਸਾਡੇ ਨਹੀਂ ਉਮੀਦਵਾਰ, ਉੱਥੇ ਜਿਹੜੇ ਸਾਡੇ ਹਮ ਖਿਆਲੀ ਆ, ਉੱਥੇ ਅਸੀਂ ਮਸੀਹ ਭਾਈਚਾਰੇ ਦੇ ਆਪਣੇ ਉਹ ਨੇ, ਉਹਨਾਂ ਨੂੰ ਆਪਣਾ ਸਮਰਥਨ ਦਿੱਤਾ ਹੋਇਆ। ਮਸੀਹ ਭਾਈਚਾਰੇ ਤੇ ਮੈਨੂੰ ਮਾਣ ਆ ਜੀ, ਮੇਰੀ ਕੌਮ ਆ। ਹਾਂਜੀ, ਉਹਨਾਂ ਨੇ ਸੰਤਾਪ ਭੋਗਿਆ ਵਾ 75 ਸਾਲਾਂ ਦਾ, ਮੈਨੂੰ ਪੂਰਾ ਮਾਣ ਆ। ਜਿੱਥੇ ਮੈਨੂੰ ਮਸੀਹ ਭਾਈਚਾਰੇ ਤੇ ਮਾਣ ਆ, ਉੱਥੇ ਮੈਨੂੰ ਸਾਡੇ ਦਲਿਤ ਸਮਾਜ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਆਦਿ ਧਰਮੀ, ਸਾਡੇ ਬੈਕਵਰਡ ਭਾਈਚਾਰਾ, ਬੈਕਵਰਡ ਭਾਈਚਾਰੇ ਦੇ ਸਾਰੇ ਭਾਈਚਾਰਿਆਂ ਦਾ ਔਰ ਸਰਵ ਸਮਾਜ ਦਾ ਮੈਨੂੰ ਵੱਡਾ ਸਮਰਥਨ ਮਿਲ ਰਿਹਾ ਔਰ ਬਹੁਤ ਜਿੱਥੇ ਵੀ ਜਾ ਰਹੇ ਆ, ਪੂਰੀ ਚੜ੍ਹਦੀ ਕਲਾ ਹੋ ਰਹੀ ਹੈ। ਔਰ ਮੈਂ ਦਲਿਤ ਭਰਾਵਾਂ ਨੂੰ ਬੇਨਤੀ ਕਰਦਾ, ਆਪਣੇ ਭਾਈਚਾਰੇ ਨੂੰ, ਵਾਲਮੀਕ ਸਮਾਜ ਨੂੰ, ਮਜ਼੍ਹਬੀ ਸਿੱਖ ਸਮਾਜ ਨੂੰ, ਜਿੰਨੀਆਂ ਵੀ ਜਾਤੀਆਂ ਮੇਰੇ ਦਲਿਤ ਸਮਾਜ ਦੀਆਂ, ਆਦਿ ਧਰਮੀਆਂ ਨੂੰ, ਜਿਹੜੀ ਇਹਨੇ ਗਾਲ ਕੱਢੀ ਆ ਨਾ, ਇਹਦਾ ਜਵਾਬ ਇਹਨੂੰ ਦੇ ਦਿਓ। ਜੋ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਨੂੰ ਮਤਦਾਨ ਦਾ ਅਧਿਕਾਰ ਦਿੱਤਾ, ਉਹਨਾਂ ਕਿਹਾ ਸੀ ਕਿ ਰਾਜਾ ਹੁਣ ਰਾਣੀ ਦੇ ਪੇਟ ਚੋਂ ਨਹੀਂ ਜੰਮੇਗਾ, ਹੁਣ ਰਾਜਾ ਜਿਹੜਾ ਵਾ, ਤੁਹਾਨੂੰ ਪਤਾ ਸਾਡੇ ਦੇਸ਼ 'ਚ ਰਾਜੇ ਪਹਿਲਾਂ ਇਦਾਂ ਹੀ ਬਣਦੇ, ਰਿਆਸਤਾਂ ਚੱਲਦੀਆਂ ਸੀ। ਹੁਣ ਰਾਜਾ ਜਿਹੜਾ ਵਾ, ਰਾਜਾ ਜਿਹੜਾ ਮਤ ਪੇਟੀ ਚੋਂ ਜਿਹੜਾ ਜੰਮੇਗਾ, ਜਿਹਦਾ ਵੋਟ ਦਾ ਅਧਿਕਾਰ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਦਿੱਤਾ ਵਾ। ਮੇਰੇ ਸਮਾਜ ਦੇ ਲੋਕ ਇਹਨੂੰ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਤੁਸੀਂ ਦੇਖ ਲਿਓ, ਵੋਟਾਂ ਦੇ ਵਿੱਚ 4 ਜੂਨ ਦਾ ਜਿਹੜਾ ਵੀ ਰਿਜ਼ਲਟ ਆਏਗਾ ਤੁਹਾਡੇ ਸਾਹਮਣੇ ਆ, ਇਹਨੂੰ ਇਹਦੇ ਘਰੇ ਬਹਾ ਦੇਣਗੇ। ਮੈਨੂੰ ਮੇਰੇ ਭਾਈਚਾਰੇ ਨੂੰ ਅਪੀਲ ਆ ਕਿ ਦਾਸ 75 ਸਾਲਾਂ 'ਚ ਪਹਿਲੀ ਵਾਰੀ ਕੋਈ ਕ੍ਰਿਸਚਨ ਭਾਈਚਾਰੇ ਦਾ ਉਮੀਦਵਾਰ ਜਿਹੜਾ ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਲੜ ਰਿਹਾ। ਪਹਿਲਾਂ ਵੀ ਲੜੇ ਹੋਣਗੇ, ਪਰ ਹੁਣ ਉਹ ਲੜਾਈ ਐਸੀ ਬਣ ਗਈ ਆ ਕਿ ਕਰੋ ਮਰੋ ਦੀ ਨੀਤੀ ਆ। ਇਹਨਾਂ ਸਾਡੇ ਭਾਈਚਾਰੇ ਨੂੰ ਦਬਾਇਆ ਬੜਾ। ਜੇ ਇੱਕ ਇੱਕ ਗੱਲ ਦਾ ਇਹਨਾਂ ਪਾਰਟੀਆਂ ਕੋਲੋਂ ਬਦਲਾ ਲੈਣਾ ਵਾ ਤੇ ਆਪਣੇ ਛੋਟੇ ਭਰਾ ਨੂੰ ਟੈਲੀਵਿਜ਼ਨ ਦਾ ਬਟਨ ਦਬਾ ਕੇ 23 ਨੰਬਰ ਜਿਹੜਾ ਮੇਰਾ ਦੂਸਰੀ ਮਸ਼ੀਨ 'ਚ ਜਿਹੜਾ ਨਿਸ਼ਾਨ ਹੈ ਟੈਲੀਵਿਜ਼ਨ ਦਾ, ਬਟਨ ਦਬਾ ਕੇ ਮੈਨੂੰ ਜਿਤਾਓ ਔਰ ਮੈਂ ਇਸ ਗੁਰੂ ਨਗਰੀ ਦੀ ਜਿਹੜੀ ਕਾਇਆ ਕਲਪ ਨੂੰ ਬਦਲਾਂਗਾ। ਔਰ ਜਿਹੜੇ ਵੱਡੇ ਮੁੱਦੇ ਆ, ਚਾਹੇ ਉਹ ਗੰਦੇ ਨਾਲਿਆਂ ਨੂੰ ਢੱਕਣ ਦਾ ਮੁੱਦਾ ਹੋਵੇ ਤੇ ਡੰਪ ਦਾ ਮੁੱਦਾ, ਇਹਨਾਂ ਸਾਰਿਆਂ ਨੇ ਸਿਆਸਤ ਕੀਤੀ ਆ। ਮੈਂ ਕੋਈ ਸਿਆਸਤ ਕਰਨ ਨਹੀਂ ਆਇਆ, ਮੈਂ ਸੇਵਾਦਾਰ, ਮੇਰੀ ਪਾਰਟੀ ਦਾ ਨਾਂ ਹੀ ਲੋਕ ਸੇਵਾ ਵਾ ਔਰ ਸੇਵਾ ਕਰਾਂਗਾ। ਅੰਮ੍ਰਿਤਸਰ ਦਾ ਪੁੱਤ ਬਣ ਕੇ ਲੋਕ ਸਭਾ 'ਚ ਗੱਲ ਕਰਾਂਗਾ। ਗੁਰੂ ਨਗਰੀ ਨੂੰ ਐਕਚੁਅਲੀ ਜਿਹੜਾ ਗੰਦ ਪਿਆ ਵਾ, ਇਹਨਾਂ ਦਾ ਅੱਜ ਮੇਅਰ ਨਹੀਂ ਹੈ। ਕੰਪਨੀਆਂ ਜਿਹੜਾ ਕੂੜਾ ਚੁੱਕਦੀਆਂ ਸੀ, ਉਹ ਭੱਜ ਚੁੱਕੀਆਂ, ਘਰ ਘਰ ਗਲੀ ਗਲੀ 'ਚ ਕੂੜੇ ਲੱਗੇ ਆ। ਅੰਮ੍ਰਿਤਸਰ ਦੇ ਵਿੱਚ ਬਿਮਾਰੀ ਫੈਲ ਸਕਦੀ ਆ। ਇਸ ਕਰਕੇ ਮੈਂ ਉਹ ਗੱਲਾਂ ਨੂੰ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਵਿਕਾਸ ਕਰਾਵਾਂਗਾ ਔਰ ਇਹ ਆਵਾਜ਼ ਨੂੰ ਲੋਕ ਸਭਾ 'ਚ ਬੁਲੰਦ ਕਰਾਂਗਾ ਤਾਂ ਕਿ ਸਰਬ ਪੱਖੀ ਵਿਕਾਸ ਅੰਮ੍ਰਿਤਸਰ ਦਾ ਹੋ ਸਕੇ। ਨਮਸਕਾਰ, ਜੈ ਮਸੀਹ ਦੀ, ਸਲਾਮ।